ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸੱਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਜੀਵਨ ਦੀ ਕਥਾ ਵਿਚਾਰ ਕਈਆਂ ਮਹੀਨੇ ਤੋਂ ਆਪਾਂ ਕਰਦੇ ਸੁਣਦੇ ਆ ਰਹੇ ਹਾਂ, ਆਓ ਅੱਜ ਵੀ ਇਸੇ ਲੜੀ ਦਾ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਸ ਰੱਬੀ ਗੁਣਾਂ ਦੀ ਬਰਕਤ ਦੇ ਨਾਲ ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਬਚ ਸਕਦੇ ਹਾਂ ਆਪਾਂ। ਨਾਲ ਦੇ ਨਾਲ ਜਮਾਂ ਦੀ ਮਾਰ ਤੋਂ ਵੀ ਬਚ ਸਕਦੇ ਹਾਂ। ਤੇ ਕਿੱਥੇ ਬਸ ਨਹੀਂ, ਅੱਜ ਉਹ ਸੁਣਦੇ ਦੇਖਦੇ ਆ ਰਹੇ ਪਚਾਸੀ ਲੱਖ ਜੂਨਾਂ, ਇਸ ਆਵਾਗਮਨ ਤੋਂ ਵੀ ਆਪਾਂ ਬਚ ਸਕਦੇ ਹਾਂ। ਦੇਖੋ, ਉਹਦੀ ਜਿਹੜੀ ਰਚਨਾ ਹੈ ਨਾ ਉਸ ਅਕਾਲ ਪੁਰਖ ਵਾਹਿਗੁਰੂ ਦੀ, ਬਹੁਤ ਸੁੰਦਰ ਰਚਨਾ ਹੈ। ਫਿਰ ਬਹੁਤ ਸੁੰਦਰ ਰਚਨਾ ਹੈ। ਪਹਿਲਾਂ ਮੈਂ ਇੱਕ ਉਦਾਹਰਨ ਦੇਵਾਂ ਛੋਟਾ ਜਿਹਾ।
ਇਹ ਰਚਨਾ ਬਾਰੇ। ਮੰਨ ਲਓ ਕਿ ਇਸ ਇਨਸਾਨ ਦੀ ਮੂਰਤ ਬਣਾਉਣੀ, ਪੱਥਰ ਵਿੱਚੋਂ ਬਣਾਉਣੀ ਹੈ, ਤੇ ਬਣੀਆਂ ਦੇਖਦੇ ਹਾਂ ਆਪਾਂ ਰਾਤ ਦਿਨ ਪੱਥਰਾਂ ਦੀਆਂ ਮੂਰਤੀਆਂ ਬਣੀਆਂ ਦੇਖਦੇ ਹਾਂ। ਕੀ ਉਹ ਮੂਰਤੀ ਪਹਿਲਾਂ ਸੀ? ਨਹੀਂ ਤਾਂ ਦਿਖਦੀ। ਪਹਿਲਾਂ ਪੱਥਰ ਦਿਖਦਾ ਸੀ ਕੇਵਲ, ਪਹਿਲਾਂ ਕੇਵਲ ਪੱਥਰ ਦਿਸਦਾ ਸੀ। ਅੱਜ ਉਹ ਬੰਦੇ ਦੀ ਸ਼ਕਲ ਦਿਸਣ ਲੱਗ ਗਈ। ਤੇ ਹੋਇਆ ਕੀ? ਕੁਛ ਕੀਤਾ ਤਾਂ ਕੁਛ ਹੈ ਨਹੀਂ, ਇੱਕੋ ਹੀ ਕੰਮ ਕੀਤਾ ਵੀ ਅੰਦਰ ਮੂਰਤ ਸੀ, ਅੰਦਰ ਮੂਰਤ ਸੀ, ਤੇ ਜਿਹੜੇ ਉਹ ਪੱਥਰ ਦੇ ਬਾਹਰ ਦੇ ਟੁਕੜੇ ਸੀ ਨਾ ਨਾਲ ਚੰਬੜੇ ਹੋਏ, ਉਹ ਬਸ ਕਾਰੀਗਰ ਨੇ ਉਹ ਟੁਕੜਿਆਂ ਨੂੰ ਪਾਸੇ ਕਰਤਾ, ਵਾਧੂ ਟੁਕੜਿਆਂ ਨੂੰ, ਅੰਦਰੋਂ ਮੂਰਤੀ ਨਿਕਲ ਆਈ। ਆਈ ਤੇ ਆਈ ਤੇ ਨਹੀਂ ਨਾ ਕਿਤੇ ਵੀ ਸੀਗੀ ਤਾਂ ਪੱਥਰ ਦੇ ਵਿੱਚ ਹੀ ਨਾ। ਕੇਵਲ ਇੱਕ ਕਾਰੀਗਰ ਨੇ, ਚੰਗੇ ਵਧੀਆ ਵਧੀਆ ਕਾਰੀ ਸਿਆਣੇ ਕਾਰੀਗਰ ਨੇ ਉਹ ਫਾਲਤੂ ਫਾਲਤੂ ਟੁਕੜੇ ਲਾ ਦਿੱਤੇ, ਅੰਦਰੋਂ ਮੂਰਤ ਪ੍ਰਗਟ ਹੋ ਗਈ। ਅਸੀਂ ਕਈ ਵਾਰ ਮੂਰਤ ਕਿੱਥੋਂ ਆਈ? ਮੂਰਤ ਟੁਕੜਿਆਂ ਵਿੱਚ ਲੁਕੀ ਹੋਈ ਸੀਗੀ। ਇਸੇ ਤਰ੍ਹਾਂ ਸਾਡੀਆਂ ਜਿਹੜੀਆਂ ਚੁਰਾਸੀ ਲੱਖ ਜੂਨੀਆਂ ਨਾ ਪਿਆਰਿਓ, ਜਦੋਂ ਘੜੀਆਂ ਪਰਮੇਸ਼ਰ ਨੇ ਇਸੇ ਤਰ੍ਹਾਂ ਘੜੀਆਂ, ਤੇ ਬਹੁਤ ਸੋਹਣਾ ਰਚਨਾ ਪਾਤਸ਼ਾਹ ਨੇ ਬਣਾਈ ਘੜੀ। ਗੱਲ ਰਚਨਾ ਦੀ ਨਹੀਂ ਪਿਆਰਿਓ, ਗੱਲ ਚੁਰਾਸੀ ਲੱਖ ਦੀ ਜੂਨ ਦੀ ਨਹੀਂ। ਚੁਰਾਸੀ ਲੱਖ ਜੂਨਾਂ ਬਿਲਕੁਲ ਸੰਤੁਸ਼ਟ ਆ, ਬਿਲਕੁਲ ਸੰਤੁਸ਼ਟ ਆ, ਸੁੱਖ ਮਾਣ ਰਹੀਆਂ ਨੇ। ਕਿਉਂ? ਬਣਾਈਆਂ ਤੁਸੀਂ ਮਾਲਕ ਦੀਆਂ ਨਾ, ਜਿਹੜੀ ਮਾਲਕ ਦੀ ਚੀਜ਼ ਆ ਮਾੜੀ ਥੋੜੀ ਹੁੰਦੀ ਹੈ, ਮਾੜੀ ਨਹੀਂ ਹੁੰਦੀ। ਹੁਣ ਜੇ ਆਪਾਂ ਜਿਸ ਵਿਚਾਰ ਦੇ ਉਹ ਆਪਾਂ ਉਦਾਹਰਨ ਜਿਹੜਾ, ਹੁਣ ਉਹ ਪੱਥਰ ਨੂੰ ਜੋ ਕੱਟਿਆ ਤੇ ਮੂਰਤੀ ਕੱਢੀ ਤੇ ਦਰਦ ਹੋਈ, ਦਰਦ ਹੋਈ ਨਾ। ਉਹ ਗੱਲ ਵੱਖਰੀ ਹੈ ਕਿ ਸਾਨੂੰ ਉਸ ਦਰਦ ਮਹਿਸੂਸ ਨਹੀਂ ਹੋਈ, ਕਿਉਂਕਿ ਉਹ ਪੱਥਰ ਨੂੰ ਦਰਦ ਹੋਈ। ਪੱਥਰ ਹੀ ਦੱਸ ਸਕਦਾ ਸੀ ਮੈਨੂੰ ਕਿੰਨੀ ਕੁ ਦਰਦ ਹੋਈ।
ਹੁਣ ਜਦੋਂ ਸਾਡੀ ਮੂਰਤੀ ਘੜੀ ਪਰਮੇਸ਼ਰ ਨੇ, ਇਹ ਥੋੜ੍ਹੇ ਜਿਹੀ ਵੱਖਰੇ ਢੰਗ ਨਾਲ ਕੀਤੀ, ਇਹ ਥੋੜ੍ਹੀ ਵੱਖਰੇ ਢੰਗ ਨਾਲ। ਇਹਦੀ ਦਰਦ ਕਿੱਥੇ ਹੋਈ? ਇਹਦੀ ਦਰਦ ਮਾਤਾ ਦੇ ਗਰਭ ਵਿੱਚ ਹੋਈ। ਜੰਮਣ ਦੀ ਬਹੁਤ ਵੱਡੀ ਇੱਕ ਸਜ਼ਾ, ਉਹ ਵੀ ਦੁਖਦਾਈ, ਉਦੋਂ ਜ਼ਿਆਦਾ ਮਰਨ ਦੀ। ਜੰਮਣ ਤੇ ਮਰਨ ਦਾ ਜਿਹੜਾ ਦਰਦ ਆ, ਦੁੱਖ ਆ ਨਾ, ਉਹ ਮਾੜਾ ਹੈ, ਰਚਨਾ ਮਾੜੀ ਨਹੀਂ, ਜੂਨੀ ਮਾੜੀ ਨਹੀਂ। ਜਿਸ ਆਪਾਂ ਹੁਣ ਗੱਲ ਵਿਚਾਰ ਕੀਤੀ ਨਾ ਆਪਾਂ ਵੀ ਜੂਨੀਆਂ ਤੋਂ ਬਚ ਜਾਈਏ, ਜੂਨੀ ਬਚਣਾ ਤੋਂ ਤੋਂ ਅੰਦਾਜ਼ੇ ਤੋਂ ਕੋਈ ਖਤਰਾ ਹੋਵੇ, ਖਤਰਾ ਤਾਂ ਕੋਈ ਹੈ ਨਹੀਂ, ਫਿਰ ਬਚਣਾ ਕਿੱਥੋਂ ਆ? ਆਹ ਜਿਹੜਾ ਜੰਮਣ ਤੇ ਮਰਨ ਦਾ ਜਿਹੜਾ ਦੁੱਖ ਆ ਨਾ, ਇਹ ਤੋਂ ਬਚਣਾ ਹੈ, ਇਸ ਦੁੱਖ ਤੋਂ ਬਚਣਾ ਹੈ, ਦੁਨੀਆ ਤੋਂ ਨਹੀਂ ਬਚਣਾ। ਦੁਨੀਆ ਸਾਰੀ ਚੰਗੀ ਸੁੱਖ ਬਣ ਰਹੀ ਨੇ, ਕੇਵਲ ਇੱਕ ਬੰਦਾ ਹੈ ਜਿਹੜਾ ਇਕੱਲਾ ਦੁਖੀ ਹੈ। ਚੁਰਾਸੀ ਲੱਖ ਜੂਨਾਂ ਵਿੱਚੋਂ ਸਭ ਜੂਨੀਆਂ ਜਿਹੜੀਆਂ ਨੇ ਚੁਰਾਸੀ ਲੱਖ ਸੁੱਖ ਭੋਗ ਰਹੀਆਂ ਨੇ, ਆਨੰਦ ਮਾਣ ਰਹੀਆਂ ਨੇ, ਕੇਵਲ ਬੰਦਾ ਦੁਖੀ ਆ। ਔਰ ਮਾਣ ਕਿੱਡਾ ਵੱਡਾ ਮਿਲਿਆ ਇਹਨੂੰ, ਸਤਿਕਾਰ ਕਿੱਡਾ ਵੱਡਾ ਮਿਲਿਆ ਇਹਨੂੰ, ਕਿੱਡੀ ਵੱਡੀ ਸਭ ਤੋਂ ਚੁਰਾਸੀ ਲੱਖ ਜੂਨ ਤੋਂ ਵੱਡੀ ਪਦਵੀ ਮਿਲੀ ਇਹਨੂੰ, ਸਾਰਿਆਂ ਦਾ ਸਰਦਾਰ ਚੁਰਾਸੀ ਲੱਖ ਜੂਨ ਦਾ, ਫਿਰ ਵੀ ਦੁਖੀ। ਅਸਲ ਪਿਆਰਿਓ, ਇਹਦੀ ਜਿਹੜੀ ਮਨ ਆ ਨਾ, ਇਹ ਤ੍ਰਿਪਤ ਨਹੀਂ ਕਦੇ ਹੋਇਆ, ਤ੍ਰਿਪਤ ਨਹੀਂ ਹੋਇਆ ਕਦੇ। ਕਿਉਂ? ਜਨਮਾਂ ਜਨਮਾਂਤਰਾਂ ਦੀ ਇਹਦੇ ਅੰਦਰ ਭੁੱਖ ਆ, ਉਹ ਸੰਭਾਲ ਕੇ ਬੈਠਾ ਹੈ। ਜਨਮਾਂ ਜਨਮਾਂਤਰਾਂ ਦੀ ਭੁੱਖ ਸੰਭਾਲ ਕੇ ਬੈਠਾ ਹੈ। ਜਿੱਦਣ ਉਹ ਅੰਦਰਲੀ ਭੁੱਖ ਤੋਂ ਰੱਜ ਗਿਆ, ਜਿੱਦਣ ਅੰਦਰਲੀ ਭੁੱਖ ਤੋਂ ਰੱਜ ਗਿਆ ਨਾ, ਉਹ ਉਧਰ ਬੰਦੇ ਨੂੰ ਵੀ ਕੋਈ ਦੁੱਖ ਨਹੀਂ, ਉਧਰ ਬੰਦੇ ਨੂੰ ਵੀ ਕੋਈ ਦੁੱਖ ਨਹੀਂ। ਬਸ ਇਹਨੇ ਤੇ ਇੰਨੀ ਗੱਲ ਸਮਝਣੀ ਆ ਵੀ ਜੋ ਉਸ ਅਕਾਲ ਪੁਰਖ ਨੇ, ਵਾਹਿਗੁਰੂ ਨੇ ਬਣਾਇਆ, ਉਹ ਸਭ ਕੁਝ ਚੰਗਾ ਬਣਾਇਆ, ਤੇ ਮੈਨੂੰ ਬਣਾਇਆ ਤੇ ਤਾਂ ਵੀ ਚੰਗਾ ਬਣਾਇਆ ਉਹਨੇ, ਤੇ ਮੈਂ ਦੁਖੀ ਕਿਉਂ? ਮੈਂ ਦੁੱਖ ਦੁਖੀ ਹਾਂ ਕੇਵਲ ਆਪਣੀ ਭੁੱਖ ਕਰਕੇ ਤਾਂ ਦੁਖੀ ਹਾਂ।
ਦੂਜਿਆਂ ਨੇ ਕੋਲ ਇਹ ਮਨ, ਇਹ ਸੋਚ, ਇਹ ਅਕਲ, ਇਹ ਸਿਆਣਪ ਨਹੀਂ, ਉਹ ਇਸ ਗੱਲ ਨੂੰ ਸਮਝ ਲੈਣ। ਬੰਦਾ ਸਮਝ ਸਕਦਾ ਹੈ। ਜਿਹਨੂੰ ਸਰਦਾਰ ਬਣਾਇਆ ਤੇ ਉਹਨੂੰ ਅਕਲ ਵੀ ਜ਼ਿਆਦਾ ਦਿੱਤੀ, ਇਹਨੂੰ ਗਿਆਨ ਵੀ ਜ਼ਿਆਦਾ ਦਿੱਤਾ, ਪਰ ਵਰਤੋਂ ਨਹੀਂ ਕਰ ਰਿਹਾ। ਇਹ ਢੰਗ ਦੱਸਣ ਵਾਸਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜ਼ਿੰਦਗੀ ਦੇ ਸਾਰੇ ਸੁੱਖ ਤਿਆਗ ਕੇ ਸਾਡੇ ਭਲੇ ਵਾਸਤੇ, ਸਾਡੀ ਉਹਨੂੰ ਭੁੱਖ ਨੂੰ ਸਮਝਾਉਣ ਵਾਸਤੇ, ਸਾਡੀ ਇਸ ਪੀੜਾ ਨੂੰ ਸਮਝਦਿਆਂ ਹੋਇਆਂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜ਼ਿੰਦਗੀ ਦੇ ਸਾਰੇ ਸੁੱਖ ਛੱਡ ਤੇ ਇੱਕ ਪਾਸੇ ਕਰ ਦਿੱਤੇ। ਆਪ ਕਿੱਧਰ ਗਏ? ਆਪ ਦੁੱਖਾਂ ਵਾਲੇ ਪਾਸੇ ਨੂੰ ਗਏ।